ਕੁੰਬ ਦਾ ਇਸ਼ਨਾਨ ਦੋ-ਦੋ ਕਰੋੜ ਤਿੰਨ-ਤਿੰਨ ਕਰੋੜ ਮਨੁੱਖਾਂ ਦਾ ਇਕੱਠ ਹੋ ਜਾਂਦਾ ਹੈ ਇਤਨੇ ਲੋਕ ਇਸ਼ਨਾਨ ਕਰਦੇ ਨੇ ਉਹ ਜੋ ਕੁੰਬ ਦਾ ਮੇਲਾ ਲੱਗਦਾ ਕਈ ਦਿਨ ਇੰਨੀ ਭੀੜਾ ਇਤਨਾ ਇਕੱਠ ਇੰਨੀ ਦੁਨੀਆ ਜਾ ਰਹੀ ਹੈ ਤੇ ਇਹ ਸਾਰੇ ਧਾਰਮਿਕ ਮੰਨ ਲਈਏ ਨਹੀਂ ਹੋਰ ਸਗਲੇ ਵਿਵਹਾਰੀ ਵਪਾਰੀ ਨੇ ਵਪਾਰ ਦੇ ਚ ਕੀ ਹੁੰਦਾ ਹੈ ਦੇਣਾ ਲੈਣਾ ਲੈਣਾ ਦੇਣਾ ਜਾ ਰਹੇ ਆ ਤੇ हे ਪ੍ਰਮਾਤਮਾ ਹੁਣ ਇਹ ਸਾਡੀ ਕਾਮਨਾ ਤੂੰ ਪੂਰੀ ਕਰ ਇਸ ਵਾਸਤੇ ਆਇਆ ਦੇਣਾ ਹੈ ਲੈਣਾ ਹੈ ਲੈਣਾ ਹੈ ਦੇਣਾ ਜਿਹਦੇ ਚ ਦੇਣ ਤੇ ਲੈਣ ਹੋਵੇ ਵਪਾਰ ਸ਼ਰਧਾ ਤੇ ਪ੍ਰੇਮ ਦੇ ਚ ਕੁਰਬਾਨੀ ਹੈ ਅਰਪਣ ਕਰਨਾ ਹੈ ਸਮਰਪਣ ਕਰਨਾ ਹੈ ਕਾਹੂ ਫਲ ਕੀ ਇੱਛਾ ਨਹੀਂ ਬਾਛੇ ਕੇਵਲ ਭਗਤ ਕੀਰਤਨ ਸੰਗ ਰਾਜੇ ਕੀਰਤਨ ਨਾਲ ਜੁੜੇ ਸ਼ਬਦ ਨਾਲ ਜੁੜੇ ਮੰਤਰ ਨਾਲ ਜੁੜੇ ਕਾਹੋਂ ਫਲ ਕੀ ਕਿਸੇ ਵੀ ਫਲ ਦੀ ਇੱਛਾ ਨੂੰ ਪਰੇ ਰੱਖੇ ਇਹ ਗੱਲ ਸਮਝ ਦੇਚ ਨਹੀਂ ਆਵੇਗੀ ਪਤਾ ਨਹੀਂ ਕਿਤਿਆਂ ਨੇ ਮੈਨੂੰ ਕਿਹਾ ਖਾਸ ਕਰਕੇ ਸਿਆਣੇ ਮਨੁੱਖਾਂ ਨੇ ਜਿਨ੍ਹਾਂ ਨੂੰ ਸਿਆਣਾ ਕਿਹਾ ਜਾਂਦਾ ਹੈ ਕਹਿੰਦੇ ਨੇ ਕਾਮਨਾ ਤੋਂ ਬਿਨਾ ਤੇ ਮਨੁੱਖ ਕੰਮ ਕਰ ਹੀ ਨਹੀਂ ਸਕਦਾ ਕਾਮਨਾ ਹੀ ਤੇ ਪ੍ਰੇਰਣ ਦੀ ਹੈ ਬਰਨਮਨ ਕੁਝ ਕਰ ਹੀ ਨਹੀਂ ਸਕਦਾ ਮੈਂ ਕੀ ਕਰ ਸਕਦਾ ਹੈ ਅਗਰ ਕਰਮ ਹੀ ਰਸ ਬਣ ਜਾਏ ਕਰਮ ਹੀ ਸਵਾਦ ਬਣ ਜਾਏ ਵਾਹਿਗੁਰੂ ਆਖਣਾ ਹੀ ਰਸ ਬਣ ਜਾਏ ਤੇ ਹੋਰ ਕੀ ਕਾਮਨਾ ਕਰਨੀ ਹੈ ਕੀਰਤਨ ਸੁਣਨਾ ਹੀ ਆਨੰਦ ਬਣ ਜਾਏ ਤਾਂ ਹੋਰ ਕੀ ਕਾਮਨਾ ਕਰਨੀ ਹੈ ਪਰ ਐਸਾ ਮਹਾ ਅਨੰਦ ਕਿ ਸਾਰੇ ਰਸ ਫਿੱਕੇ ਪੈ ਜਾਣ ਇਹ ਕੈਸੀ ਅਵਸਥਾ ਹੈ ਜਿੱਥੇ ਗਾਹੂ ਭਲ ਕੀ ਈਛਾ ਨਹੀਂ ਬਾਛੇ ਆਸਾ ਵਿੱਚ ਅਤ ਦੁੱਖ ਗਨਾ ਮਨ ਮੁਖ ਚਿਤ ਲਾਇਆ ਗੁਰਮੁਖ ਭੈ ਨਿਰਾਸ ਸੁਖ ਫਲ ਪਾਇਆ ਦੁਖੀ ਕੌਣ ਹੈ ਜੋ ਹਰ ਵਕਤ ਕਾਮਨਾਵਾਂ ਵਿੱਚ ਰਹਿੰਦਾ ਹੈ ਕਿਉਂ ਕਾਮਨਾਵਾਂ ਸਾਰੀਆਂ ਪੂਰੀਆਂ ਹੀ ਨਹੀਂ ਆਉਂਦੀਆਂ ਇਹ ਕਾਮਨਾ ਦਾ ਨਿਯਮ ਹੀ ਨਹੀਂ ਹੈ ਕਿ ਪੂਰੀ ਹੋਵੇ ਤੁਸੀਂ ਆਖੋਗੇ ਹੁੰਦੀਆਂ ਨੇ ਕਈਆਂ ਦੀਆਂ ਪੂਰੀਆਂ ਜਦ ਇੱਕ ਕਾਮਨਾ ਪੂਰੀ ਆਉਂਦੀ ਹੈ ਨਾ ਤਾਂ ਪੂਰੀ ਹੁੰਦੀ ਆਉਂਦੀਆਂ ਘੱਟ ਤੋਂ ਘੱਟ 10 ਨੂੰ ਜਨਮ ਦੇ ਜਾਂਦੀ ਹੈ 10 ਕਾਮਨਾਵਾਂ ਤਾਂ ਕੀ ਖਾਕ ਪੂਰੀ ਹੋਈ ਤੇ ਉਹ 10 ਕਾਮਨਾਵਾਂ ਪੂਰੀਆਂ ਹੋਵਨ ਪੂਰੀ ਹੁੰਦੀ ਆਉਂਦੀਆਂ 100 ਨੂੰ ਜਨਮ ਦੇ ਜਾਂਦੀਆਂ ਤੇ ਉਹ 100 ਪੂਰੀਆਂ ਹੋਵਨ ਹਜ਼ਾਰਾਂ ਕਾਮਨਾਵਾਂ ਨੂੰ ਜਨਮ ਦੇ ਜਾਂਦੀਆਂ ਨੇ ਜ਼ਿੰਦਗੀ ਮੁਕਣ ਦੇ ਕਰੀਬ ਆ ਜਾਂਦੀ ਏ ਮਨੁੱਖ ਮਰਦਾ ਹੈ ਕਾਮਨਾਵਾਂ ਦੇ ਬੋਝ तले ਪਤਾ ਸਿਆਣੇ ਕੀ ਕਹਿੰਦੇ ਨੇ ਕਿ ਕਬਰ ਇਹਦੇ ਉੱਤੇ ਪੱਥਰ ਨਹੀਂ ਨੇ ਮਿੱਟੀ ਨਹੀਂ ਨੇ ਮੇਰੇ ਸਵਾਸਾਂ 'ਚ ਮੇਰੀਆਂ ਨਿਕਲੀਆਂ ਸਨ ਇੱਛਾਵਾਂ ਕਾਮਨਾਵਾਂ ਉਹਨਾਂ ਨੇ ਹੀ ਦਬਾ ਕੇ ਰੱਖ ਦਿੱਤਾ ਨਹੀਂ ਪੂਰੀਆਂ ਹੋਈਆਂ ਉਹਨਾਂ ਚ ਹੀ ਦਬ ਕੇ ਰਹਿ ਗਏ ਆ ਕਿਸ ਦੀਆਂ ਪੂਰੀਆਂ ਹੋਈਆਂ ਨੇ ਕਿਸ ਦੀਆਂ ਇੱਛਾਵਾਂ ਪੂਰੀਆਂ ਹੋਈਆਂ ਰਹਿ ਕਤਈ ਨਹੀਂ ਕਿ ਨਿਯਮ ਹੀ ਨਹੀਂ ਹੈ ਇੱਛਾ ਦੇ ਪੂਰੀ ਹੋਣ ਦਾ ਨਿਯਮ ਹੀ ਨਹੀਂ ਹੈ ਪੂਰੀ ਆਉਂਦੀ ਹੈ 10 ਨੂੰ ਜਨਮ ਦੇ ਜਾਂਦੀ ਹੈ ਤੋਂ ਪਹਿਲੇ ਇੱਕ ਦਾ ਸ਼ੌਕ ਸੀ ਹੁਣ 10 ਦਾ ਸ਼ੌਕ ਸੀ ਹੁਣ 10 ਦਾ ਗਮ ਉਮਰ ਦੇ ਵੱਦਦੇ ਆ ਵੱਦਦੇ ਆ ਅਧੂਰੀਆਂ ਇੱਛਾਵਾਂ ਦੀ ਪੰਡ ਬਹੁਤ ਵਜਨੀ ਹੋ ਜਾਂਦੀ ਹੈ ਔਰ ਝੁਕਣਾ ਔਖਾ ਹੋ ਜਾਂਦਾ ਹੈ ਵਰਨਾ ਬਜ਼ੁਰਗੀ ਬੁਢੇਪੇ ਤੋਂ ਜ਼ਿਆਦਾ ਕੋਈ ਅੱਛੀ ਜ਼ਿੰਦਗੀ ਨਹੀਂ ਹੋ ਸਕਦੀ ਬਹੁਤ ਅੱਛੀ ਜ਼ਿੰਦਗੀ ਹੈ ਅਨੁਭਵ ਜ਼ਿਆਦਾ ਹੋਵੇਗਾ ਜ਼ਿੰਦਗੀ ਦੀਆਂ ਸੀੜੀਆਂ ਤੇ ਜ਼ਿਆਦਾ ਚੜਿਆ ਹੈ ਉਤਾਰ ਚੜਾ ਇਸ ਨੇ ਬੜੇ ਦੇਖੇ ਨੇ ਤਾਂ ਇਹ ਦੇਖਣ ਤੇ ਬੜਾ ਰਸ ਹੋਣਾ ਚਾਹੀਦਾ ਪਰ ਨਹੀਂ ਗਮਗੀਨ ਹੈ ਬੇਚੈਨ ਹੈ ਦੁਖੀ ਹੈ ਦਰਦਾਂ ਔਰ ਮੈਂ ਤੇ ਇਧਰ ਕੈਨੇਡਾ ਅਮਰੀਕਾ ਦੇ ਬਹੁਤ ਸਾਰੇ ਗੁਰਦੁਆਰਿਆਂ ਚ ਖਾਸ ਕਰਕੇ ਇਧਰ ਕੈਲੀਫੋਰਨੀਆ ਦੇਖ ਕੇ दंग ਹੋਇਆ ਦੁਪਹਿਰ ਤੋਂ ਬਾਅਦ ਬਿਰਧ ਲੋਕ ਗੁਰਦੁਆਰੇ ਆ ਜਾਂਦੇ ਨਾ ਬਾਹਰ ਮਹਿਫਿਲ ਸਜਦੀ ਉਹਨਾਂ ਦੀ ਹਰ ਗੁਰਦੁਆਰੇ ਚ 15 20 30 40 ਗੱਪਾਂ ਮਾਰਨਗੇ ਇਧਰ ਉਧਰ ਦੀ ਗੱਲ ਕਰਨਗੇ ਚਿਹਰੇ ਸਾਰਿਆਂ ਦੇ ਉਦਾਸ ਸੁਗਮਕੀਨ ਜਿਉਂ ਰਹਿ ਰਾਜ ਸਾਹਿਬ ਦਾ ਪਾਠ ਸ਼ੁਰੂ ਹੋਵੇਗਾ ਕੀਰਤਨ ਆਰੰਭ ਹੋਣਾ ਹੈ ਬਸ ਰਹਿ ਰਾਜ ਸਾਹਿਬ ਦੀ ਪਹਿਲੀ ਪੰਕਤੀ ਗ੍ਰੰਧੀ ਸਾਹਿਬ ਨੇ ਉਚਾਰਨ ਕੀਤੀ ਨਸੇ ਭਾਜੇ ਨਹੀਂ ਸੁਣਨੀ ਇਹ ਮੈਂ ਦੇਖਿਆ ਗਮਗੀ ਬੀਤਾਂ ਦੁਖੀ ਇਤਨੀ ਕਾਮਨਾਵਾਂ ਦੀ ਪੰਡ ਬੋਝ ਥੱਲੇ ਦਬੇ ਜਾ ਰਹੇ ਨੇ ਕੌਣ ਕੀਰਤਨ ਸੁਣੇ ਕੌਣ ਕਥਾ ਸੁਣੇ ਕੌਣ ਬਾਣੀ ਨਾਲ ਜੁੜੇ ਕਾਮਨਾ ਪ੍ਰਭੂ ਦਾ ਨਾਮ ਜਪਣੇ ਨਹੀਂ ਦੇਂਦੀ ਕਾਮਨਾ ਪਰਮਾਤਮਾ ਦੀ ਭਾਵਨਾ ਪੈਦਾ ਹੀ ਨਹੀਂ ਹੁੰਦੀ ਇਹ ਮੈਰਜ ਕਰਦੇ ਹਨ ਅਰ ਸਾਇਬ ਕਹਿੰਦੇ ਨੇ ਕੋਈ ਕਰੋਨਾ ਚ ਇੱਕ ਸਾਰੀਆਂ ਕਾਮਨਾਵਾਂ ਨੂੰ ਪਰੇ ਸੁੱਟ ਕੇ ਆਵੇ ਤੇ ਤਾਰਕਿਕ ਪਤਾ ਕੀ ਕਹਿੰਦੇ ਨੇ ਦੋ ਚਾਰ ਵਿਦਵਾਨਾਂ ਨੇ ਤੇ ਮੈਨੂੰ ਸਾਫ਼ ਕਹਿ ਦਿੱਤਾ ਗੈਨੀ ਜੀ ਹੋਣ ਗਿਆ ਉਸ ਜ਼ਮਾਨੇ ਦੀਆਂ ਗੱਲਾਂ ਕਾਮਨਾ ਤੋਂ ਬਿਨਾ ਕਰਮ ਹੋ ਹੀ ਨਹੀਂ ਸਕਦਾ किस तरह हो सकता है है अगर करम रस बन जाए करम स्वाद बन जाए तो फिर करम ही संगीत बन जाता है करम ही गीत बन जाता है और करम ही इतना महान हो जाता है कि महात्मा बुद्धि जबान तो यह निकल गया करम ही भगवान है भगवान ही भगवान है ऐसा नहीं है। करम ही भगवान ਔਰ ਧੰਗ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਪ੍ਰਮਾਤਮਾ ਦੇ ਦਰਬਾਰ ਦੇ ਚ ਕੀ ਵਿਚਾਰਿਆ ਜਾਏਗਾ ਕਿਸ ਦੀ ਵਿਚਾਰ ਹੋਵੇਗੀ ਕਰਮੀ ਕਰਮੇ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਉੱਥੇ ਤੇ ਕੇਵਲ ਕਰਮਾਂ ਦੀ ਵਿਚਾਰ ਦੂਸਰੀ ਕਿਸੇ ਚੀਜ਼ ਦੀ ਨਹੀਂ ਤਾਂ خیر ਮੁਖਤਸਰ ਮੈਂ ਅਰਜ਼ ਕਰਾਂ ਦੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕੰਠ ਤੋਂ ਜਿਹੜਾ ਪਹਿਲਾ ਵਾਕ ਨਿਕਲਿਆ ਉਸ ਨੂੰ ਕਹਿੰਦੇ ਨੇ ਮੂਲ ਮੰਤਰ ਮੂਲ ਬੀਜ ਬੁਨਿਆਦ ਬੁਨਿਆਦੀ ਮੰਤਰ ਉਹ ਜਿਹੜਾ ਬੁਨਿਆਦੀ ਮੰਤਰ ਨਿਕਲਿਆ ਉਸ ਦਾ ਆਖਰੀ ਸ਼ਬਦ ਹੈ ਪ੍ਰਸਾਦ ਉਸ ਦਾ ਪਹਿਲਾ ਸ਼ਬਦ ਹੈ ਇੱਕ ਇਹ ਗੁਰੂ ਘਰ ਦੇ ਵਿੱਚ ਮੌਲ ਮੰਤਰ ਗੁਰੂ ਅਰਜਨ ਦੇਵ ਜੀ ਇਸ ਦੀ ਇਸ ਤਰ੍ਹਾਂ ਉਪਮਾ ਕਰਦੇ ਨੇ ਔਖਦ ਮੰਤਰ ਮੌਲ ਮਨ ਏਕੈ ਜੇਕਰ ਦ੍ਰਿੜਚਿਤ ਕੀਜੇ ਰੇ ਜਨਮ ਜਨਮ ਕੇ ਪਾਪ ਕਰਮ ਕਾ ਕਾਟਨ ਹਾਰਾ ਲੀਜੇ ਰੇ ਮੌਲ ਮੰਤਰ ਇੱਕ ਐਸੀ ਔਸ਼ਧੀ ਹੈ ਕਿ ਜਨਮਾਂ ਜਨਮਾਂ ਤਰਾ ਦੇ ਜੋ ਪਾਪ ਨੇ ਗੁਨਾਹ ਨੇ ਧੱਬੇ ਨੇ ਦੁੱਖ ਨੇ ਸੰਤਾਪ ਨੇ ਮਿਟ ਜਾਂਦੇ ਹੈ ਇਸ ਮੰਤਰ ਦੇ ਵਿੱਚ ਇਤਨੀ ਸ਼ਕਤੀ ਹੈ ਇਸ ਮੰਤਰ ਦੇ ਚੇਤਨਾ ਬਲ ਇਸ ਮੰਤਰ ਦੇ ਇਤਨੀ ਮਹਿਮਾ ਕਹਿੰਦੇ ਮੰਤਰ ਜਪਦਿਆਂ ਜਦ ਰਸ ਆਣ ਲੱਗ ਪਏ ਮੰਤਰ ਸਿੱਧ ਹੋ ਗਿਆ ਸੰਕਲਪ ਕੀਤਾ ਹੈ ਔਰ ਆਪਣੀ ਸਾਰੀ ਇਕੱਠੀ ਸ਼ਕਤੀ ਨੂੰ ਉਸ ਸੰਕਲਪ ਦੇ ਰਾਹੀਂ ਬਾਹਰ ਮਨੁੱਖ ਪੂਰਤੀ ਕਰ ਸਕੇ ਉਹਨੂੰ ਕਹਿੰਦੇ ਨੇ ਤੰਤਰ ਸਿੱਧੀ ਤੰਤਰ ਸਿੱਧ ਹੋ ਗਏ ਜਿਹੜੇ 84 ਸਿੱਧ ਹੋਏ ਨੇ ਵਾਸਤਵਿਕ ਏਕਾਂਤ੍ਰਿਕ ਸੰ ਉਸ ਜ਼ਮਾਨੇ ਦੇ ਬੜੀਆਂ ਕਰਾਮਾਤਾਂ ਦਿਖਾਉਂਦੇ ਸਨ ਬੜੀਆਂ ਗੱਲਾਂ ਔਰ ਇਹ ਅੱਜ ਵੀ ਨਹੀਂ ਹਿਰਦਾ ਸ਼ੁੱਧ ਹੋਵੇ ਬਾਵੇ ਨਾ ਹੋਵੇ ਅਕਸਰ ਨਹੀਂ ਆਉਂਦਾ ਲੇਕਿਨ ਤਾਂਤਰਿਕ ਸਿੱਧੀ ਦੀ ਪ੍ਰਾਪਤੀ ਹੋ ਜਾਂਦੀ ਹੈ ਉਸ ਦੇ ਨਾਲ ਹਿਰਦੇ ਦੀ ਸ਼ੁੱਧੀ ਦੀ ਸ਼ਰਤ ਨਹੀਂ ਹੈ ਪਰ ਗੁਰਮੰਤਰ ਤੇ ਉਦੋਂ ਹੀ ਸਿੱਧ ਹੁੰਦਾ ਹੈ ਜਿਸ ਦਿਨ ਹਿਰਦਾ ਪੂਰਾ ਪਾਕ ਹੁੰਦਾ ਹੈ ਪਵਿੱਤਰ ਹੁੰਦਾ ਹੈ ਉਸ ਤੋਂ ਪਹਿਲੇ ਨਹੀਂ